ਸੁਣੀ ਪੁਕਾਰ ਦਾਤਾਰ ਪ੍ਰਭ, ਗੁਰੂ ਨਾਨਕ ਜਗ ਮਾਹਿ ਪਠਾਇਆ। ਚਰਨ ਧੋਇ ਰਹਿਰਾਸ ਕਰ, ਚਰਨਾਮ੍ਰਿਤ ਸਿੱਖਾਂ ਪਿਲਾਇਆ। ਪਾਰਬ੍ਰਹਮ ਪੂਰਨ ਬ੍ਰਹਮ, ਕਲਯੁਗ ਅੰਦਰ ਇਕ ਦਿਖਾਇਆ। ਚਾਰੇ ਪਹਿਰ ਧਰਮ ਦੇ, ਚਾਰ ਵਰਨ ਇਕ ਵਰਨ ਕਰਾਇਆ। ਰਾਣਾ ਰੰਕ ਬਰਾਬਰੀ, ਪੈਰੀ ਪਵਨਾ ਜਗ ਵਰਤਾਇਆ। ਉਲਟਾ ਖੇਲ ਪਿਰਮ ਦਾ, ਪੈਰਾਂ ਉੱਪਰ ਸੀਸ ਨਿਵਾਇਆ। ਕਲਯੁਗ ਬਾਬੇ ਤਾਰਿਆ, ਸਤਿਨਾਮ ਪੜ੍ਹ ਮੰਤਰ ਸੁਣਾਇਆ। ਕਲ ਤਾਰਨ ਗੁਰੂ ਨਾਨਕ ਆਇਆ, ਕਲ ਤਾਰਨ ਗੁਰੂ ਨਾਨਕ ਆਇਆ। ਸਾਧ ਸੰਗਤ ਜੀ, ਦਾਸ ਵੱਲੋਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਪੜ੍ਹਾਂਗੇ ਭਾਗ ਤੀਜਾ, ਕੁੜਮਾਈ ਦਾ ਵਿਆਹ। ਮਹਾਰਾਜ ਜੀ ਦੇ ਵਿਵਾਹ ਦਾ ਇਤਿਹਾਸ ਇਸ ਵਿੱਚ ਪੜ੍ਹਾਂਗੇ। ਅਕਾਲ ਪੁਰਖ ਜੀ ਕੀ ਗਾਥਾ। ਆਗਿਆ ਪਰਮੇਸ਼ਰ ਕੀ ਹੋਈ। ਅਕਾਲ ਪੁਰਖ ਵਾਹਿਗੁਰੂ ਜੀ ਦੀ ਆਗਿਆ ਹੋਈ। ਮਹਾਰਾਜ ਜੀ ਗੋਪਾਲ ਪਾਂਧਾ, ਪੰਡਿਤ ਬ੍ਰਿਜਨਾਥ ਅਤੇ ਮੁੱਲਾ ਕੁਤਬਦੀਨ ਨੂੰ ਪੜ੍ਹਾ ਕੇ ਘਰੇ ਆਏ। ਘਰੇ ਆ ਕੇ ਮਹਾਰਾਜ ਬੈਠੇ ਰਹਿੰਦੇ, ਪਰਮੇਸ਼ਰ ਵਿੱਚ ਲੀਨ ਰਹਿੰਦੇ। ਅਜੇ ਸੋਏ ਰਹਿੰਦੇ ਤਾਂ ਵੀ ਪਰਮੇਸ਼ਰ ਵਿੱਚ ਸੌਂਦੇ ਹੋਏ ਅਕਾਲ ਪੁਰਖ ਦਾ ਨਾਮ ਜਪਦੇ ਰਹਿੰਦੇ ਅਤੇ ਫਕੀਰਾਂ ਨਾਲ ਮਜਲਿਸ ਕਰਦੇ। ਫਿਰ ਕਾਲੂ ਜੀ ਨੇ ਕਿਹਾ, ਜੇ ਤੁਸੀਂ ਇਸ ਤਰ੍ਹਾਂ ਹੀ ਰਹੇ ਤਾਂ ਕਿਵੇਂ ਚੱਲੇਗਾ? ਤਾਂ ਲੋਕਾਂ ਨੇ ਕਾਲੂ ਜੀ ਨੂੰ ਕਿਹਾ, ਇਸ ਤਰ੍ਹਾਂ ਕਰ ਦਿਓ ਕਿ ਇਹਨਾਂ ਦਾ ਵਿਆਹ ਕਰ ਦਿਓ। ਤਬ ਕਾਲੂ ਜੀ ਨੇ ਲੋਕਾਂ ਦੀ ਬਾਤ ਸੁਣ ਕੇ ਮਹਾਰਾਜ ਜੀ ਦਾ ਵਿਆਹ ਕਰ ਦਿੱਤਾ। ਜਦੋਂ ਮਹਾਰਾਜ ਜੀ 9 ਵਰਸ਼ਾਂ ਦੇ ਹੋਏ, ਮਹਾਰਾਜ ਜੀ ਨੂੰ ਤੁਰਕੀ ਭਾਸ਼ਾ ਪੜ੍ਹਨ ਲਾਇਆ ਮੁੱਲਾ ਕੁਤਬਦੀਨ ਕੋਲ। ਫਿਰ ਮਹਾਰਾਜ ਜੀ ਨੇ ਉੱਥੇ ਤਿਲੰਗ ਰਾਗ ਉਚਾਰਿਆ। ਇਹ ਅਸੀਂ ਦੂਜੇ ਪਾਠ ਵਿੱਚ ਦੱਸ ਚੁੱਕੇ ਹਾਂ ਜੀ। ਜਦੋਂ ਮਹਾਰਾਜ ਜੀ 12 ਵਰਸ਼ਾਂ ਦੇ ਹੋਏ, ਤਦ ਮਹਿਤਾ ਕਾਲੂ ਜੀ ਨੇ ਮਹਾਰਾਜ ਜੀ ਦਾ ਵਿਆਹ ਤੈਅ ਕੀਤਾ।
ਮੂਲ ਚੰਦ ਜੀ ਦੇ ਘਰੇ ਅਤੇ ਮਾਤਾ ਚੰਦੂ ਰਾਣੀ ਉਹਨਾਂ ਦੀ ਪਤਨੀ ਹਨ। ਉਹਨਾਂ ਦੀ ਇੱਕੋ ਔਲਾਦ ਹੈ ਮਾਤਾ ਸੁਲੱਖਣੀ ਜੀ। ਆਓ ਮਹਾਰਾਜ ਜੀ ਦੇ ਵਿਆਹ ਬਾਰੇ ਵਿਸਥਾਰ ਪੂਰਵਕ ਜਾਣੀਏ। ਗੁਰੂ ਨਾਨਕ ਦੇਵ ਜੀ ਦਾ ਵਿਆਹ 1487 ਈਸਵੀ ਨੂੰ 1544 ਸ਼ਤਾਬਦੀ ਨੂੰ ਮਾਤਾ ਸੁਲੱਖਣੀ ਜੀ ਦੇ ਨਾਲ ਸਥਾਨ ਬਟਾਲਾ, ਗੁਰਦਾਸਪੁਰ, punjab ਵਿਖੇ ਹੋਇਆ, ਜਿੱਥੇ ਅੱਜ ਗੁਰਦੁਆਰਾ ਕੰਧ ਸਾਹਿਬ ਸਥਿਤ ਹੈ ਜੀ। ਸ਼ਾਦੀ ਸਮੇਂ ਸਤਿਗੁਰੂ ਜੀ ਦੀ ਉਮਰ 12 ਸਾਲ ਸੀ ਅਤੇ ਉਹਨਾਂ ਦਾ ਜਿਹੜਾ ਵਿਆਹ ਹੈ ਉਹ ਮਾਤਾ ਸੁਲੱਖਣੀ ਜੀ ਨਾਲ ਹੋਇਆ। ਪਿਤਾ ਮੂਲ ਚੰਦ ਅਤੇ ਮਾਤਾ ਚੰਦੂ ਰਾਣੀ ਸਨ ਮਾਤਾ ਸੁਲੱਖਣੀ ਜੀ ਦੇ ਜੀ। ਆਓ ਅੱਗੇ ਵਧੀਏ। ਜਦੋਂ ਮਹਾਰਾਜ ਜੀ ਦੀ ਬਰਾਤ ਬਟਾਲੇ ਗਈ ਤਾਂ ਮਹਾਰਾਜ ਜੀ ਦੀ ਬਰਾਤ ਵਿੱਚ ਵੱਧ ਪੀਰ, ਫਕੀਰ, ਸੰਤ, ਜੋਗੀ, ਜਤੀ ਸਨ ਅਤੇ ਫੇਰ ਮੂਲ ਚੰਦ ਜੀ ਨੂੰ ਆਖਦੇ ਹਨ ਉਹਨਾਂ ਦੇ ਰਿਸ਼ਤੇਦਾਰ, ਇਹ ਤੁਸੀਂ ਕੀ ਚੁਣਿਆ ਹੈ? ਤੁਸੀਂ ਤਾਂ ਕਿਹਾ ਸੀ ਪਟਵਾਰੀਆਂ ਦੇ ਘਰੇ, ਤੁਹਾਡੇ ਬਰਾਬਰੀ ਦੇ ਘਰੇ ਰਿਸ਼ਤਾ ਤੈਅ ਕਰਿਆ ਹੈ, ਇਹ ਤਾਂ ਸਾਰੇ ਹੀ ਪੀਰ ਫਕੀਰ ਹਨ। ਤਦ ਮੂਲ ਚੰਦ ਜੀ ਹੈਰਾਨ ਹੋਏ ਗਏ। ਤਦ ਫਿਰ ਮਹਾਰਾਜ ਜੀ ਨੂੰ ਉਹਨਾਂ ਨੇ ਇੱਕ ਕੱਚੀ ਕੰਧ ਦੇ ਜਿਹੜੇ ਕੋਲ ਸੀ ਉਹ ਬਿਠਾ ਦਿੱਤਾ, ਢੋਅ ਲਵਾ ਕੇ ਮਹਾਰਾਜ ਜੀ ਦੀ ਕੱਚੀ ਕੰਧ ਕੋਲ ਬਿਠਾ ਦਿੱਤਾ ਅਤੇ ਪਿੱਛੋਂ ਗੱਲਾਂ ਕਰਦੇ ਹਨ, ਜੇ ਕੋਈ ਇਹੋ ਜਿਹਾ ਕੋਈ ਗੱਲ ਹੋਵੇ ਤਾਂ ਬਰਾਤ ਨੂੰ ਵਾਪਸ ਮੋੜ ਦਈਦਾ ਹੈ। ਉਹ ਕਹਿੰਦੇ ਜੇ ਵਾਪਸ ਮੋੜਾਂਗੇ ਤਾਂ ਚੰਗਾ ਨਹੀਂ ਲੱਗੇਗਾ, ਇੰਝ ਕਰਦੇ ਹਾਂ, ਇਹ ਕੰਧ ਇਹਨਾਂ ਥੱਲੇ ਉੱਤੇ ਗੇਰ ਦਿੰਦੇ ਹਾਂ, ਮਹਾਰਾਜ ਜੀ ਥੱਲੇ ਦਬ ਜਾਣਗੇ। ਤਦ ਇੱਕ ਬੀਬੀ ਸੀ, ਸ਼ਰਧਾਵਾਨ ਸੀ, ਉਹ ਆਈ, ਮਹਾਰਾਜ ਜੀ ਨੂੰ ਦੱਸਿਆ, ਮਹਾਰਾਜ ਜੀ ਤੁਸੀਂ ਬਾਰਾਤ ਵਾਪਸ ਲੈ ਕੇ ਚਲੇ ਜਾਓ, ਜਿਹੜੀ ਕੰਧ ਹੈ ਉਹ ਇਹ ਤੁਹਾਡੇ ਉੱਤੇ ਡੇਗਣਗੇ। ਮਹਾਰਾਜ ਜੀ ਨੇ ਪਿੱਛੇ ਮੁਖ ਨਹੀਂ ਕਰਿਆ, ਪਿੱਛੇ ਨੂੰ ਹੱਥ ਕਰਕੇ ਕਹਿੰਦੇ ਹਨ, ਇਹ ਜੋ ਕੰਧ ਹੈ ਇਹ 4 ਜੁੱਗਾਂ ਤੱਕ ਨਹੀਂ ਡਿੱਗੇਗੀ। ਫਿਰ ਉਹ ਕੰਧ ਡਿੱਗੀ ਵੀ ਨਹੀਂ ਸੀ। ਅੱਜ ਉੱਥੇ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ ਜੀ, ਬਟਾਲਾ, ਗੁਰਦਾਸਪੁਰ, punjab ਵਿਖੇ, ਜੋ ਅੱਜ punjab ਵਿੱਚ ਹੈ, ਚੜ੍ਹਦੇ punjab ਵਿੱਚ ਹੈ ਇਹ ਗੁਰਦੁਆਰਾ ਜੀ। ਉੱਥੇ ਅੱਜ ਗੁਰਦੁਆਰਾ ਕੰਧ ਸਾਹਿਬ ਸੁਸ਼ੋਭਿਤ ਹੈ ਜੀ। ਚਾਰ ਯੁੱਗ ਮਹਾਰਾਜ ਜੀ ਦੇ ਬਚਨ ਹਨ ਵੀ ਉਹ ਕੰਧ ਚਾਰ ਯੁੱਗ ਨਹੀਂ ਡਿੱਗੇਗੀ, ਉੱਥੇ ਹੀ ਸ਼ੀਸ਼ੇ ਵਿੱਚ ਉਹ ਕੰਧ ਜੜੀ ਹੋਈ ਹੈ ਜੀ। ਇਹ ਮਹਾਰਾਜ ਜੀ ਦੇ ਬਚਨ ਸਨ ਜੀ। ਇਉਂ ਮਹਾਰਾਜ ਜੀ ਦਾ ਵਿਆਹ ਹੋਇਆ। ਸੋ ਅਗਲੇ ਪਾਰਟ ਵਿੱਚ ਅਸੀਂ ਜਾਣਾਂਗੇ ਖੇਤ ਹਰਿਆ ਕੀਤਾ, ਮਹਾਰਾਜ ਜੀ ਨੇ ਕਿਵੇਂ ਖੇਤ ਹਰਾ ਕੀਤਾ। ਇਹ ਬਹੁਤ ਛੋਟਾ ਪਾਰਟ ਬਣਿਆ ਹੈ, ਇਸ ਨੂੰ ਪਾ ਦੇਵਾਂਗੇ, ਦੋਨੋਂ video ਇਕੱਠੀਆਂ ਪਾਵਾਂਗੇ। ਇਹ ਹੈ ਜੀ ਤੀਜਾ ਭਾਗ ਅਤੇ ਆਪਾਂ ਚੌਥੇ ਭਾਗ ਵਿੱਚ ਪੜ੍ਹਾਂਗੇ ਮਹਾਰਾਜ ਜੀ ਨੇ ਖੇਤ ਕਿਵੇਂ ਹਰਾ ਕੀਤਾ। ਆਓ ਜੀ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।